ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ। ਜੇਕਰ ਤੁਹਾਡੇ ਘਰ ਵਿੱਚ ਵੀ ਗਰੀਬੀ ਹੈ, ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਹੈ, ਤਾਂ ਸਾਨੂੰ ਫਿਰ ਕੀ ਕਰ ਲੈਣਾ ਚਾਹੀਦਾ ਹੈ? ਕਰਜ਼ੇ ਤੋਂ ਮੁਕਤੀ ਦੇ ਉਪਾਅ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਰਾਜਾ ਬੜਾ ਹੀ ਜ਼ਿਆਦਾ ਧਰਮੀ ਸੀ ਤੇ ਨਿਆਂ ਕਰਨ ਵਾਲਾ ਸੀ ਤੇ ਦਾਨ ਪੁੰਨ ਵੀ ਕਰਨ ਵਾਲਾ ਸੀ। ਰਾਜੇ ਦੇ ਮਨ ਵਿੱਚ ਇੱਕ ਦਿਨ ਸਵਾਲ ਆਉਂਦਾ ਹੈ ਕਿ ਜਦੋਂ ਕੋਈ ਅਕਾਲ ਚਲਾਣਾ ਕਰ ਜਾਂਦਾ ਹੈ, ਉਸ ਤੋਂ ਬਾਅਦ ਉਸ ਦੇ ਨਾਲ ਆਖਰਕਾਰ ਕੀ ਵਾਪਰਦਾ ਹੈ, ਉਹ ਆਪਣੇ ਨਾਲ ਕੀ ਲੈ ਕੇ ਜਾਂਦਾ ਹੈ। ਰਾਜੇ ਨੇ ਸਵੇਰੇ ਆ ਕੇ ਦਰਬਾਰ 'ਚ ਸਵਾਲ ਕੀਤਾ, ਪਰ ਹੁਣ ਜਿਉਂਦੇ ਜੀ ਕਿਸੇ ਨੂੰ ਕੀ ਪਤਾ ਸੀ। ਹੁਣ ਨਾ ਸਾਰੇ ਦਰਬਾਰ ਵਿੱਚੋਂ ਉਹਨੂੰ ਕੋਈ ਨਾ ਕੋਈ ਉਹਦਾ ਜਵਾਬ ਨਾ ਦੇ ਸਕਿਆ। ਸੰਤ ਫਕੀਰਾਂ ਨੂੰ ਦੱਸਿਆ। ਸੰਤ ਫਕੀਰ ਵੀ ਕਹਿੰਦੇ ਕਿ ਐਵੇਂ ਦੱਸੋ, ਸਵੇਰੇ ਅਗਲੇ ਦਿਨ ਉਹਦੇ ਨਾਲ ਕੀ ਵਾਪਰਦਾ ਹੈ। ਸੰਤ ਫਕੀਰ ਜੀ ਨੇ ਆਪਣੀਆਂ ਦਲੀਲਾਂ ਦਿੱਤੀਆਂ, ਪਰ ਉਹ ਕਿਸੇ ਦੇ ਨਾਲ ਵੀ ਉਹ ਸੰਤੁਸ਼ਟ ਨਾ ਹੋਏ। ਉਹਨਾਂ ਨਾ ਪੂਰੇ ਨਗਰ ਵਿੱਚ ਐਲਾਨ ਕਰ ਦਿੱਤਾ ਕਿ ਮੈਂ 1000 ਸੋਨੇ ਦੀਆਂ ਮੋਹਰਾਂ ਦੇ ਦੇਵਾਂਗਾ, ਜੇ ਕੋਈ ਕਬਰ 'ਚ ਜ਼ਿੰਦਾ ਲੇਟ ਜਾਵੇਗਾ ਤੇ ਅਗਲੇ ਦਿਨ ਮੈਨੂੰ ਦੱਸੇਗਾ ਪੂਰੀ ਰਾਤ ਕਬਰ 'ਚ ਉਹਦੇ ਨਾਲ ਕੀ ਵਾਪਰਿਆ ਸੀ। ਜਦੋਂ ਪੂਰੀ ਰਾਤ ਉਹ ਕਬਰ ਵਿੱਚ ਲੇਟੇਗਾ ਤੇ ਅਗਲੇ ਦਿਨ ਮੈਨੂੰ ਸਾਰੀ ਜਾਣਕਾਰੀ ਦੇ ਦੇਵੇ। ਜਦੋਂ ਇਹ ਗੱਲ ਹੁਣ ਇੱਕ ਸੈਨਿਕ ਨੇ ਸੁਣੀ ਤੇ ਉਹਨੇ ਸਾਰੇ ਹੀ ਨਗਰ ਵਿੱਚ ਫੈਲਾ ਦਿੱਤੀ। ਹੁਣ ਕੋਈ ਵੀ ਤਿਆਰ ਨਾ ਹੋਇਆ ਕਿ ਕੀ ਪਤਾ ਹੁਣ ਸਾਰੀ ਰਾਤ ਕਬਰ 'ਚ ਰਹਿ ਕੇ ਅਗਲੇ ਦਿਨ ਜਿਉਂਦੇ ਵੀ ਰਹਾਂਗੇ ਜਾਂ ਨਹੀਂ ਰਹਾਂਗੇ। ਜਿਉਂਦੇ ਜੀ ਤਾਂ ਜਿਹੜੀ 1000 ਸੋਨੇ ਦੀਆਂ ਮੋਹਰਾਂ ਹਨ, ਉਹ ਤਾਂ ਫਿਰ ਵੀ ਕਮਾ ਲਾਂਗੇ, ਜੇ ਅਕਾਲ ਚਲਾਣੇ ਹੀ ਹੋ ਗਏ ਤਾਂ ਫਿਰ ਇਹੋ ਜਿਹੇ ਕਮਾਈ ਦਾ ਅਸੀਂ ਕੀ ਕਰਨਾ। ਸਾਡਾ ਪਰਿਵਾਰ ਕੋਈ ਵੀ ਨਾ ਕਹਿੰਦੇ ਕਿ ਮੰਨਿਆ। ਉਸ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ। ਉਹ ਬੜਾ ਹੀ ਕੰਜੂਸ ਸੀ। ਉਹ ਲੋਕਾਂ ਨੂੰ ਵਿਆਜ ਤੇ ਪੈਸੇ ਦਿੰਦਾ ਸੀ। ਉਹਦੇ ਮਨ ਵਿੱਚ ਬੜਾ ਹੀ ਲਾਲਚ ਸੀ। ਉਸਨੇ ਸੋਚਿਆ ਕਿ 1000 ਸੋਨੇ ਦੀ ਮੋਹਰ ਤਾਂ ਮੈਂ ਪੂਰੇ ਕਈ ਸਾਲਾਂ ਤੱਕ ਜਾ ਕੇ ਨਹੀਂ ਕਮਾ ਸਕਦਾ ਤੇ ਇੰਨਾ ਔਖਾ ਹੋ ਕੇ ਕਮਾਉਂਦਾ ਹਾਂ ਵਿਆਜ ਤੋਂ, ਮੈਂ ਇੱਕ ਦਿਨ 'ਚ ਹੀ ਉਸ 1000 ਸੋਨੇ ਦੀਆਂ ਮੋਹਰਾਂ ਨੂੰ ਕਮਾ ਸਕਦਾ ਹਾਂ। ਮੈਂ ਐਵੇਂ ਕਰਦਾ ਹਾਂ ਕਿ ਰਾਜੇ ਦੇ ਕੋਲ ਜਾਂਦਾ ਹਾਂ, ਇੱਕ ਰਾਤ ਦੀ ਤੇ ਗੱਲ ਹੈ। ਅਗਲੀ ਸਵੇਰ ਹੋਈ ਤੇ ਰਾਜੇ ਦੇ ਕੋਲ ਪਹੁੰਚ ਗਿਆ। ਜਾ ਕੇ ਆਖਦਾ ਹੈ ਕਿ ਰਾਜਾ ਜੀ, ਤੁਸੀਂ ਮੈਨੂੰ 1000 ਸੋਨੇ ਦੀ ਮੋਹਰ ਦੇ ਦਿਓ। ਉਹਨਾਂ ਕਿਹਾ, ਹਾਂ, ਪਰ ਤੈਨੂੰ ਨਾ ਪੂਰੀ ਰਾਤ ਉੱਥੇ ਹੀ ਗੁਜ਼ਾਰਨੀ ਪਵੇਗੀ।
ਉਹਨੇ ਕਿਹਾ, ਠੀਕ ਹੈ। ਉਹਨੇ ਕਿਹਾ, ਠੀਕ ਹੈ। ਕਹਿੰਦਾ ਰਾਜਾ, ਠੀਕ ਹੈ, ਮੈਂ ਤਿਆਰ ਹਾਂ, ਮੈਂ ਕੱਲ੍ਹ ਸਵੇਰੇ ਆ ਜਾਵਾਂਗਾ। ਉਹਨਾਂ ਕਿਹਾ, ਠੀਕ ਹੈ। ਹੁਣ ਨਾ ਸਰਦੀਆਂ ਦੇ ਦਿਨ ਹੁੰਦੇ ਸਨ ਤੇ ਘਰ ਨੂੰ ਜਾ ਰਿਹਾ ਹੁੰਦਾ ਹੈ। ਉਹ ਬੜਾ ਹੀ ਜ਼ਿਆਦਾ ਕੰਜੂਸ ਵੀ ਸੀ, ਇੱਥੋਂ ਤੱਕ ਕਿ ਆਪ ਹੀ ਪ੍ਰਸ਼ਾਦਾ ਪਾਣੀ ਪੂਰੀ ਤਰ੍ਹਾਂ ਨਹੀਂ ਸੀ ਖਾਂਦਾ ਕਿ ਕਿਤੇ ਕੋਈ ਚਾਰ ਪੈਸੇ ਘੱਟ ਨਾ ਹੋ ਜਾਣ ਤੇ ਮੇਰਾ ਵਿਆਜ ਨਾ ਰੁਕ ਜਾਵੇ। ਘਰ ਜਾ ਰਿਹਾ ਹੁੰਦਾ ਹੈ, ਉਹਦੇ ਕੋਲ ਨਾ ਕੁਝ ਛਿੱਲੜਾਂ ਹੁੰਦੀਆਂ ਹਨ, ਉਹ ਖਾਈ ਜਾ ਰਿਹਾ ਸੀ। ਮੂੰਗਫਲੀ ਖਾਂਦਾ ਤੇ ਛਿੱਲੜਾਂ ਆਪਣੀ ਝੋਲੀ ਵਿੱਚ ਪਾਈ ਜਾਂਦਾ। ਆ ਕੇ ਛਿੱਲੜਾਂ ਵੀ ਨਹੀਂ ਸੀ ਸੁੱਟਦਾ। ਰਸਤੇ ਦੇ ਵਿੱਚ ਨਾ ਇੱਕ ਸੰਤ ਫਕੀਰ ਆਉਂਦੇ ਹਨ। ਉਹਨੂੰ ਆਖਦੇ ਹਨ ਕਿ ਭਲਿਆ ਪੁਰਖਾ, ਮੈਂ ਸੁਣਿਆ ਹੈ ਤੇਰੇ ਕੋਲ ਬੜੀ ਧਨ ਦੌਲਤ ਹੈ, ਕੱਲ੍ਹ ਨੂੰ ਤੂੰ ਤਾਂ ਉਂਝ ਵੀ ਅਕਾਲ ਚਲਾਣੇ ਕਰ ਜਾਣੇ ਹਨ, ਮੈਨੂੰ ਕੁਝ ਖਾਣ ਲਈ ਦੇ ਜਾ। ਉਹ ਕਹਿੰਦਾ, ਜਾ ਬਾਬਾ, ਤੈਨੂੰ ਖਾਣ ਨੂੰ ਕੀ ਦੇਵਾਂ, ਜੋ ਮੇਰੇ ਕੋਲ ਹੈ ਉਹ ਕੱਲ੍ਹ ਨੂੰ ਉਹਦੇ ਵਿੱਚ ਹੋਰ ਜੋੜ ਲਵਾਂਗਾ। ਉਹਨੇ ਕਿਹਾ, ਭਗਤਾ, ਕੁਝ ਤਾਂ ਦੇ ਦੇ। ਹੁਣ ਉਹਦੇ ਕੋਲ ਖਾਲੀ ਛਿੱਲੜਾਂ ਸਨ। ਕਹਿੰਦਾ, ਜਾ ਕੇ ਉਂਝ ਵੀ ਤਾਂ ਚੁੱਲ੍ਹੇ ਦੀ ਅੱਗ ਵਿੱਚ ਹੀ ਬਾਲਣੀਆਂ ਹਨ, ਅੱਜ ਇਹਦੇ ਨਾਲ ਅੱਗ ਨਹੀਂ ਬਾਲਾਂਗਾ, ਅੱਜ ਇਹ ਸੰਤ ਫਕੀਰ ਨੂੰ ਦੇ ਦੇਨਾ ਹਾਂ। ਉਹਨੇ ਉਹ ਸਾਰੀ ਝੋਲੀ ਭਰੀ ਜਿਹੜੀ ਸੀ, ਉਹ ਜਿੰਨੀਆਂ ਵੀ ਛਿੱਲੜਾਂ ਸਨ, ਉਹਨੇ ਸਾਰੀ ਝੋਲੀ ਭਰੀ ਭਰਾਈ ਜਿਹੜੀ ਸੀ ਸੰਤ ਫਕੀਰ ਦੀ ਝੋਲੀ 'ਚ ਪਾ ਦਿੱਤੀ। ਫਿਰ ਕੁਝ ਵੀ ਨਾ ਕਿਹਾ। ਉਹਨਾਂ ਕਿਹਾ, ਪਰਮਾਤਮਾ ਤੇਰਾ ਭਲਾ ਕਰੇ। ਇੰਨਾ ਕਹਿ ਕੇ ਸੰਤ ਫਕੀਰ ਅੱਗੇ ਚਲੇ ਗਏ। ਹੁਣ ਅਗਲੀ ਸਵੇਰ ਹੋਈ, ਉਹ ਰਾਜੇ ਦੇ ਕੋਲ ਗਿਆ। ਸ਼ਾਮ ਹੋਈ, ਰਾਜੇ ਨੇ ਇੱਕ ਬੜਾ ਸੋਹਣਾ ਤਬੂਤ ਜਿਹਾ ਤਿਆਰ ਕਰਵਾਇਆ। ਉਹਦੇ 'ਚ ਇੱਕ ਛੋਟਾ ਜਿਹਾ ਮੋਰਾ ਵੀ ਰੱਖ ਦਿੱਤਾ ਕਿ ਜਿੱਥੋਂ ਸਾਹ ਲੈ ਸਕੇ। ਪੂਰੇ ਵਾਜਿਆਂ ਗਾਜਿਆਂ ਦੇ ਨਾਲ ਉਸ ਨੂੰ ਲੈ ਕੇ ਗਏ। ਜਾ ਕੇ ਮਿੱਟੀ ਵਿੱਚ ਉਸ ਨੂੰ ਦਫਨਾ ਕੇ ਉੱਥੋਂ ਆ ਗਏ। ਕਹਿੰਦੇ ਕਿ ਹੁਣ ਰਾਜਾ ਇੰਤਜ਼ਾਰ ਕਰਨ ਲੱਗਾ ਕਿ ਕੱਲ੍ਹ ਨੂੰ ਕੀ ਵਾਪਰੇਗਾ। ਰਾਜੇ ਨੇ ਨਾ ਹੁਣ ਉਹਨੂੰ ਉੱਥੇ ਰੱਖ ਕੇ ਦੋ ਸੈਨਿਕ ਵੀ ਪਹਿਰੇ 'ਤੇ ਲਗਾ ਦਿੱਤੇ। ਹੁਣ ਉਹ ਜਿਹੜੇ ਸੈਨਿਕ ਸਨ, ਉਹ ਰਾਤ ਨੂੰ ਜਦੋਂ ਦੱਬਿਆ ਤੇ ਆਸੇ-ਪਾਸੇ ਖੜ੍ਹੇ ਰਹੇ, ਪਰ ਸੋਚਦੇ ਹਨ ਇੱਥੇ ਇਹਨੇ ਕਿਹਨੇ ਆਉਣਾ ਹੈ, ਕੁਝ ਸਮਾਂ ਘਰ ਜਾ ਕੇ ਸੌਂ ਜਾਂਦੇ ਹਾਂ। ਉਹ ਚਲੇ ਗਏ। ਹੁਣ ਨਾ ਜਿਹੜੇ ਉਹ ਰਾਜਾ ਸੀ, ਉਹਨੂੰ ਬੇਚੈਨੀ ਹੋ ਰਹੀ ਸੀ ਕਿ ਸਵੇਰੇ ਪਤਾ ਨਹੀਂ ਕੀ ਹੋਣਾ। ਉਹ ਜਾਗ ਕੇ ਇੱਧਰ ਉੱਧਰ ਉਹਨੇ ਇੱਦਾਂ ਹੀ ਰਾਤ ਕੱਢ ਦਿੱਤੀ। ਉੱਧਰ ਜਿਹੜਾ ਤਬੂਤ ਦੇ ਵਿੱਚ ਪਿਆ ਸੀ, ਉਹਦੇ ਉੱਤੇ ਜਿਹੜਾ ਛੋਟਾ ਜਿਹਾ ਮੋਰਾ ਸੀ, ਉਹਨੂੰ ਦਿਸਦਾ ਰਵੇ ਕਿ ਬਾਹਰ ਚਾਂਦਨੀ ਰਾਤ ਹੈ ਤੇ ਉਹ ਵੇਖ ਕੇ ਰਾਤ ਹੈਗੀ ਹੈ ਜਾਂ ਦਿਨ ਚੜ੍ਹਨ ਵਾਲਾ ਹੈ, ਉਹ ਵੇਖ ਸਕਦਾ ਸੀ। ਇੰਨੇ ਨੂੰ ਕੀ ਹੁੰਦਾ ਹੈ ਕਿ ਉਹ ਤਬੂਤ ਦੇ ਉੱਤੇ ਇੱਕ ਛੋਟਾ ਜਿਹਾ ਸੱਪ ਆ ਕੇ ਉਹਦੇ ਉੱਤੇ ਮੰਡਰਾਉਣ ਲੱਗ ਜਾਂਦਾ ਹੈ। ਇਹ ਵੇਖ ਕੇ ਹੁਣ ਸੇਠ ਦੇ ਸਾਹ ਸੁੱਕਣ ਲੱਗ ਜਾਂਦੇ ਹਨ ਕਿ ਹੁਣ ਕੀ ਹੋਵੇਗਾ। ਇੰਨੇ ਨੂੰ ਕੀ ਹੁੰਦਾ ਹੈ ਕਿ ਉਹਨੇ ਜਿਹੜੀਆਂ ਛਿੱਲੜਾਂ ਦਾਨ ਕੀਤੀਆਂ ਸਨ, ਉਹਦੇ ਕੁਝ ਟੁਕੜੇ ਉੱਤੇ ਆ ਕੇ ਉਹਦੇ ਤਬੂਤ 'ਤੇ ਪਏ ਹੁੰਦੇ ਹਨ। ਉਹ ਜਦੋਂ ਸੱਪ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਹੈ, ਉਹ ਮੋਰੇ ਦੇ ਵਿੱਚੋਂ ਜਿੱਥੇ ਉਸਨੂੰ ਸਾਹ ਮਿਲਦਾ ਹੁੰਦਾ ਹੈ, ਉਹ ਛਿੱਲੜਾਂ ਉਸਨੂੰ ਚੁੱਭਦੀਆਂ ਹਨ ਤੇ ਅੰਦਰ ਨਹੀਂ ਜਾਣ ਦਿੰਦੀਆਂ।
ਉਹ ਜੋ ਕੁਝ ਛਿੱਲੜਾਂ ਹਨ, ਉਹਦੇ ਤਾਬੂਤ ਦੇ ਅੰਦਰ ਵੜੀਆਂ ਜਾਂਦੀਆਂ ਹੁੰਦੀਆਂ ਸਨ ਤੇ ਸੱਪ ਨੂੰ ਅੰਦਰ ਵੜਨ ਦਾ ਰਾਹ ਨਹੀਂ ਸੀ ਲੱਭਦਾ। ਸੱਪ ਬੜੀ ਹੀ ਜੱਦੋ-ਜਹਿਦ ਕਰਦਾ ਹੈ, ਪਰ ਸੱਪ ਅੰਦਰ ਨਹੀਂ ਵੜ ਪਾਉਂਦਾ। ਹੁਣ ਨਾ ਕੁਝ ਸਮੇਂ ਦੀ ਉਹਨੇ ਕੋਸ਼ਿਸ਼ ਕੀਤੀ। ਸੇਠ ਦੇ ਅੰਦਰ ਸਾਹ ਸੁੱਕੇ ਪਏ ਸਨ। ਹੁਣ ਕੀ ਹੋਇਆ ਕਿ ਉਹ ਜਿਹੜਾ ਸੱਪ ਸੀ, ਉਹ ਜੱਦੋ-ਜਹਿਦ ਕਰਕੇ ਚਲਿਆ ਜਾਂਦਾ ਹੈ। ਹੁਣ ਉਹਦੇ ਜਿਹੜੇ ਸਾਹ ਬੜੇ ਸੌਖੇ ਹੋ ਜਾਂਦੇ ਹਨ। ਸਵੇਰ ਹੋਈ ਤੇ ਜਿਹੜਾ ਸੈਨਿਕ ਆਏ, ਉਹਨਾਂ ਨੇ ਤਾਬੂਤ ਕੱਢਿਆ। ਉਹਨੂੰ ਕਹਿੰਦੇ, ਰਾਜੇ ਨੇ ਕਿਹਾ ਕਿ ਉਹਨੂੰ ਸਿੱਧਾ ਮੇਰੇ ਕੋਲ ਲੈ ਕੇ ਆਇਓ ਜਿਹੜਾ ਸੇਠ ਮੈਂ ਰਾਤ ਦੱਬਿਆ ਸੀ। ਉਹ ਮੈਨੂੰ ਦੱਸੇਗਾ ਕਿ ਰਾਤ ਉਸ ਨਾਲ ਕੀ ਵਾਪਰਿਆ, ਉਹਦੇ ਮਰਨ ਤੋਂ ਬਾਅਦ ਮਨੁੱਖ ਦੇ ਨਾਲ ਕੀ ਕੁਝ ਵਾਪਰਦਾ ਹੈ। ਉਹ ਕਹਿੰਦਾ ਕਿ ਰਾਜੇ ਨੂੰ ਕਹਿ ਕਿ ਮੈਂ ਤੇਰੇ ਕੋਲ ਤਿੱਖੜ ਦੁਪਹਿਰੇ ਪਹੁੰਚ ਜਾਵਾਂਗਾ। ਜਦੋਂ ਤਿੱਖੜ ਦੁਪਹਿਰ ਹੋਵੇਗੀ, ਮੈਂ ਤੇਰੇ ਕੋਲ ਆਵਾਂਗਾ ਤੇ ਤੈਨੂੰ ਸਾਰਾ ਕੁਝ ਦੱਸ ਦੇਵਾਂਗਾ ਕਿ ਜਦੋਂ ਅਕਾਲ ਚਲਾਣੇ ਕਰਦੇ ਹਾਂ, ਉਦੋਂ ਆਪਣੇ ਨਾਲ ਕੀ ਵਾਪਰਦਾ ਹੈ। ਪਰ ਪਹਿਲਾਂ ਆਪਾਂ ਘਰ ਜਾਣਾ ਚਾਹੁੰਦੇ ਹਾਂ। ਉਹ ਘਰ ਜਾਂਦਾ ਹੈ। ਉਹਨੇ ਘਰ ਜਾ ਕੇ ਉਸ ਪਿੰਡ ਦੇ ਜੋ ਸਮੇਂ ਨਾਈ ਹਲਵਾਈ ਸਨ, ਸਭਨਾਂ ਨੂੰ ਬੁਲਾਇਆ। ਉਹਨਾਂ ਨੂੰ ਕਿਹਾ, ਇੰਨਾ ਪ੍ਰਸ਼ਾਦਾ ਪਾਣੀ ਪਕਾਓ ਕਿ ਅੱਜ ਕੋਈ ਵੀ ਪਿੰਡ ਦੇ ਵਿੱਚ ਕਿਸੇ ਦੇ ਘਰ ਚੁੱਲ੍ਹਾ ਨਾ ਬਲੇ, ਉਹ ਇੱਥੋਂ ਹੀ ਆ ਕੇ ਪ੍ਰਸ਼ਾਦਾ ਪਾਣੀ ਖਾਵੇ। ਉਹਨਾਂ ਇੰਨਾ ਪ੍ਰਸ਼ਾਦਾ ਪਾਣੀ ਬਣਾਇਆ ਕਿ ਸਾਰੇ ਨਗਰ ਦੇ ਲੋਕਾਂ ਨੇ ਆ ਕੇ ਉੱਥੋਂ ਹੀ ਖਾਧਾ। ਜਿਹੜੇ ਕਦੇ ਢਿੱਡ ਭਰ ਕੇ ਨਹੀਂ ਸੀ ਖਾ ਸਕਿਆ, ਉਹਨੇ ਵੀ ਖਾਧਾ। ਉਹਨੇ ਆਪਣੇ ਕਾਮਿਆਂ ਨੂੰ ਕਿਹਾ, ਇੰਨੇ ਵਸਤਰ ਲੈ ਕੇ ਆਓ ਕਿ ਕਿਸੇ ਦਾ ਤਨ ਜਿਹੜਾ ਹੈ ਨਾ ਢੱਕਿਆ ਨਾ ਰਹਿ ਜਾਵੇ। ਸਭ ਨੂੰ ਸਰਦੀਆਂ ਦੇ ਦਿਨ ਸਨ, ਕੰਬਲ ਵੰਡੇ। ਉਹਨੇ ਇੰਨੀ ਧਨ ਰਾਸ਼ੀ ਦਿੱਤੀ। ਉਹਨੇ ਕਿਹਾ, ਸਾਰੇ ਹੀ ਨਗਰ ਵਿੱਚ ਥਾਂ ਥਾਂ ਤੇ ਪਾਣੀ ਦੀ ਅਵਸਥਾ ਨਹੀਂ ਹੈ, ਉੱਥੇ ਖੂਹ ਪਟਵਾ ਦਿਓ। ਉਹਨੇ ਕਿਹਾ ਕਿ ਜਿਹੜੀਆਂ ਗਰੀਬ ਘਰ ਦੀਆਂ ਧੀਆਂ ਹਨ, ਉਹਨਾਂ ਦੇ ਆਨੰਦ ਕਾਰਜ ਤੇ ਜਿੰਨਾ ਵੀ ਖਰਚਾ ਆਵੇਗਾ ਮੈਂ ਕਰਾਂਗਾ। ਉਹਨੇ ਸਾਰਾ ਹੀ ਖਰਚਾ ਚੁੱਕ ਲਿਆ। ਉਹਨੇ ਕਿਹਾ, ਧਰਮਸ਼ਾਲਾ ਬਣਾ ਦਿਓ। ਉਹਨੇ ਜੋ ਦੁਪਹਿਰ ਤੱਕ ਕੰਮ ਕਰਦਾ ਸੀ, ਉਹਨੇ ਸਾਰੇ ਐਸੇ ਕੰਮ ਪੁੰਨ ਵਾਲੇ ਪਾਸੇ ਲਾਉਣੇ ਸ਼ੁਰੂ ਕਰ ਦਿੱਤੇ। ਲੋਕ ਕਹਿੰਦੇ ਕਿ ਪਹਿਲਾਂ ਤਾਂ ਇਹ ਵਿਆਜ ਤੇ ਪੈਸੇ ਦਿੰਦਾ ਸੀ ਤੇ ਖਾਂਦਾ ਵੀ ਕੁਝ ਨਹੀਂ ਸੀ, ਅਗਲੇ ਦਿਨ ਹੀ ਉਹਦੇ ਵਿੱਚ ਜੋੜ ਲੈਂਦਾ ਸੀ ਤੇ ਅੱਜ ਇੰਨਾ ਦਾਨ ਪੁੰਨ ਕਿਉਂ ਕਰਦਾ ਪਿਆ ਹੈ? ਉਹਨੇ ਕਿਹਾ, ਜਿੰਨਾ ਮੈਂ ਤੁਹਾਨੂੰ ਕਰਜ਼ਾ ਦਿੱਤਾ ਸੀ ਨਾ, ਉਹ ਤੁਹਾਡਾ ਸਾਰਾ ਹੀ ਕਰਜ਼ਾ ਮਾਫ਼। ਹੁਣ ਤਿੱਖੜ ਦੁਪਹਿਰ ਹੋਈ ਤੇ ਰਾਜੇ ਦੇ ਕੋਲ ਗਿਆ। ਜਾ ਕੇ ਰਾਜੇ ਨੂੰ ਪੁੱਛ ਕੇ ਦੱਸਿਆ ਕਿ ਜਦੋਂ ਮਨੁੱਖ ਅਕਾਲ ਚਲਾਣੇ ਕਰ ਜਾਂਦਾ ਹੈ, ਉਹਦੇ ਨਾਲ ਕੀ ਵਾਪਰਦਾ ਹੈ ਤੇ ਨਾਲ ਕੀ ਲੈ ਕੇ ਜਾਂਦਾ ਹੈ। ਕਹਿੰਦਾ, ਰਾਜਾ, ਮੈਂ ਤੈਨੂੰ ਦੱਸਾਂ, ਜਦੋਂ ਮਨੁੱਖ ਅਕਾਲ ਚਲਾਣੇ ਕਰ ਜਾਂਦਾ ਹੈ ਤਾਂ ਉਹਦੇ ਨਾਲ ਹੀ ਸਭ ਕੁਝ ਮੁੱਕ ਜਾਂਦਾ ਹੈ। ਬਸ ਉਹ ਆਪਣੇ ਨਾਲ ਇੱਕ ਚੀਜ਼ ਲੈ ਕੇ ਜਾਂਦਾ ਹੈ, ਜੋ ਉਹ ਚੰਗੇ ਕਰਮ ਕਰਦਾ ਹੈ, ਜੋ ਵੀ ਉਹਨੇ ਦਾਨ ਪੁੰਨ ਕੀਤਾ ਹੁੰਦਾ ਹੈ। ਆਪਾਂ ਜੋ ਵੀ ਦਾਨ ਪੁੰਨ ਕਰਦੇ ਹਾਂ, ਸਿਰਫ ਉਹ ਚੰਗਿਆਈਆਂ ਦਾਨ ਪੁੰਨ ਹੀ ਆਪਣੇ ਨਾਲ ਜਾਵੇਗਾ। ਇਸ ਕਰਕੇ ਰਾਜਾ, ਚੰਗੇ ਕੰਮ ਕਰਨੇ ਆਰੰਭ ਕਰ, ਲੋਕਾਂ ਦੀ ਮਦਦ ਕਰਨੀ ਆਰੰਭ ਕਰ ਦੇ। ਜੋ ਤੂੰ ਚੰਗੀ ਚੀਜ਼ ਦਾਨ ਕਰੇਂਗਾ, ਉਹੀ ਤੇਰੇ ਨਾਲ ਹੋ ਜਾਵੇਗੀ। ਉਹਨੇ ਕਿਹਾ, ਮੈਂ ਹੁਣ ਤੱਕ ਸਿਰਫ ਜੋੜਿਆ ਸੀ, ਲੋਕਾਂ ਨੂੰ ਕਰਜ਼ਾ ਵੀ ਵੰਡਿਆ ਸੀ, ਪਰ ਕਦੇ ਕਿਸੇ ਨੂੰ ਦਾਨ ਪੁੰਨ ਨਹੀਂ ਸੀ ਕੀਤਾ।
ਕੱਲ੍ਹ ਇੱਕ ਸੰਤ ਫਕੀਰ ਆਏ, ਉਹਨਾਂ ਨੇ ਮੇਰੇ ਕੋਲ ਦਾਨ ਮੰਗਿਆ ਤੇ ਮੈਂ ਉਹਨਾਂ ਨੂੰ ਕੁਝ ਨਾ ਦਿੱਤਾ, ਬਲਕਿ ਮੇਰੀ ਝੋਲੀ ਵਿੱਚ ਮੂੰਗਫਲੀ ਦੀਆਂ ਛਿੱਲੜਾਂ ਸਨ, ਉਹੀ ਮੈਂ ਉਸ ਨੂੰ ਦਾਨ ਵਿੱਚ ਦੇ ਦਿੱਤੀਆਂ। ਰਾਤ ਜਦੋਂ ਸੁੱਤਾ ਤੇ ਕਬਰ ਤੇ ਜਿਹੜਾ ਮੇਰਾ ਤੁਸੀਂ ਮੋਹਰਾ ਰੱਖਿਆ ਸੀ ਸਾਹ ਲੈਣ ਲਈ, ਉਹਦੇ 'ਚ ਇੱਕ ਸੱਪ ਦਾ ਬੱਚਾ ਅੰਦਰ ਆਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਪਤਾ ਨਹੀਂ ਕਿੱਥੋਂ ਉਹ ਦਾਨ ਦਿੱਤੀਆਂ ਹੋਈਆਂ ਮੇਰੀਆਂ ਹੀ ਮੂੰਗਫਲੀ ਦੀਆਂ ਛਿੱਲੜਾਂ ਸਨ, ਉਹ ਉੱਥੇ ਆ ਜਾਂਦੀਆਂ ਸਨ, ਜਿਹਦੇ ਕਰਕੇ ਸੱਪ ਜਿਹੜਾ ਸੀ ਅੰਦਰ ਨਹੀਂ ਸੀ ਜਾ ਸਕਦਾ। ਉਹਨੂੰ ਚੁੱਭਦੀਆਂ ਸਨ ਤੇ ਉੱਥੋਂ ਵਾਪਸ ਮੁੜ ਜਾਂਦਾ ਸੀ, ਜਿਸ ਕਰਕੇ ਮੈਂ ਉਹ ਦਾਨ ਕੀਤੀਆਂ, ਉਹ ਮੇਰੀ ਉਹਨਾਂ ਨੇ ਹੀ ਜਾਨ ਬਚਾ ਦਿੱਤੀ। ਰਾਜਾ ਜੋ ਦਾਨ ਕਰਦੇ ਹਾਂ, ਉਹੀ ਆਪਣੇ ਅਕਾਲ ਚਲਾਣੇ ਤੋਂ ਬਾਅਦ ਸਿਰਫ ਆਪਣੇ ਨਾਲ ਜਾਵੇਗਾ, ਉਹੀ ਆਪਣੇ ਕਰਮਾਂ ਦਾ ਆਪਣੀ ਤੱਕੜੀ ਦੇ ਵਿੱਚ ਪੈ ਜਾਵੇਗਾ। ਆਪਾਂ ਨੂੰ ਅੱਗੇ ਆਪਣਾ ਜਿਹੜਾ ਲੋਕ ਤੇ ਪਰਲੋਕ ਹੈ ਸੁਖਾਲਾ ਹੋ ਜਾਵੇਗਾ। ਉਹਨੇ ਹੁਣ ਸਭ ਨੂੰ ਇਹੋ ਕਿਹਾ ਕਰਨਾ ਕਿ ਦਾਨ ਪੁੰਨ ਕਰੋ, ਦਾਨ ਪੁੰਨ ਹੀ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਹੁਣ ਇਸ ਤਰ੍ਹਾਂ ਉਹ ਸੇਠ ਜਿਹੜਾ ਸੀ ਪਹਿਲਾਂ ਇੰਨਾ ਕੰਜੂਸ ਸੀ, ਲੋਕਾਂ ਨੂੰ ਕਰਜ਼ੇ ਥੱਲੇ ਦੱਬਦਾ ਸੀ, ਹੁਣ ਕਰਜ਼ਾ ਵੀ ਮਾਫ ਕੀਤਾ ਲੋਕਾਂ ਦਾ ਤੇ ਹੁਣ ਜਿਹੜਾ ਉਹਦੇ ਕੋਲ ਆਉਂਦਾ ਦੁਖੀ ਹੁੰਦਾ ਤੇ ਉਹਨੂੰ ਕਿਸੇ ਵੀ ਚੀਜ਼ ਤੋਂ ਰਹਿਣ ਨਾ ਦਿੰਦਾ, ਦਾਨ ਪੁੰਨ ਕਰਦਾ ਤੇ ਉਹਦੀ ਜ਼ਿੰਦਗੀ ਬਦਲ ਦਿੰਦਾ। ਫਿਰ ਸਾਧ ਸੰਗਤ ਜੀ, ਜੇਕਰ ਤੁਹਾਡੇ ਵੀ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਹੈ, ਤੁਸੀਂ ਤੰਗ ਪਰੇਸ਼ਾਨ ਹੋ, ਮੁਸ਼ਕਿਲਾਂ ਵਿੱਚ ਘਿਰੇ ਹੋਏ ਹੋ, ਤੁਸੀਂ ਆਪਣੇ ਜੋ ਵੀ ਤੁਹਾਡੇ ਕੋਲ ਹੈ ਉਸ ਵਿੱਚ ਦਾਨ ਕਰਨਾ ਆਰੰਭ ਕਰ ਦਿਓ। ਤੁਹਾਡੇ ਜ਼ਿੰਦਗੀ ਦੀਆਂ ਜਿੰਨੀਆਂ ਵੀ ਦੁੱਖ ਤੇ ਪਰੇਸ਼ਾਨੀਆਂ ਹਨ ਆਪਣੇ ਆਪ ਹੀ ਦੂਰ ਹੋ ਜਾਣਗੀਆਂ, ਕਿਉਂਕਿ ਪਰਮਾਤਮਾ ਜੀ ਫਿਰ ਤੁਹਾਡੇ ਅੰਗ ਸੰਗ ਮਹਿਸੂਸ ਹੋਣੇ ਸ਼ੁਰੂ ਹੋ ਜਾਣਗੇ। ਫਿਰ ਸਾਧ ਸੰਗਤ ਜੀ, ਅੱਜ ਦੀ ਕਥਾ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਸ ਲਈ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰ ਲੈਣਾ ਜੀ ਤੇ ਆਪਣੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਜ਼ਰੂਰ ਸਿਮਰਨ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।